ਇਰੇ ਤੋਂ ਪਹਿਲਾਂ ਸਰਦਾਰ ਕਮਰਪਾਲ ਸੰਗੋਣਾ ਨੇ ਬੜੇ ਹਾਲਾਤਾਂ ਦੇ ਬਾਰੇ ਦਾਲ ਖਾਲਸਾ ਦਾ ਨਜ਼ਰੀਆ ਤੁਹਾਡੇ ਨਾਲ ਸਾਂਝਾ ਕੀਤਾ ਆ ਔਰ ਉਹਦੇ ਚ 1984 ਤੋਂ ਲੈ ਕੇ ਤੇ 2025 ਤੱਕ ਜਿਹੜਾ ਜੰਗ ਦਾ ਮਾਹੌਲ ਬਣਿਆ ਚਾਹੇ ਉਹ ਵਿਦਿਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ ਚਾਹੇ ਉਹ ਜੰਗ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ ਜੰਗ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਥਿਓ ਪੁਆਇੰਟ ਆ ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ ਉਹ ਤੁਹਾਡੇ ਨਾਲ ਰੱਖਿਆ ਔਰ ਉਹਦੇ ਚ ਇਹ ਗੱਲ ਕਹੀ ਆ ਕਿ ਪੰਜਾਬ ਜੰਗ ਨਹੀਂ ਚਾਹੁੰਦਾ ਇਹੇ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ ਕਸ਼ਮੀਰ ਵੀ ਕਹੇਗਾ ਕਿ ਅਸੀਂ ਜੰਗ ਨਹੀਂ ਚਾਹੁੰਦੇ ਪਰ ਉਹਦੇ باوجود ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਇਹ ਹਿੰਦੁਸਤਾਨ ਦੇ ਨਾਲ جنگ ਲੜੀ ਤੇ ਲੜ ਰਹੇ ਨੇ ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ جنگ ਲੜ ਚੁੱਕਾ ਹੈ ਤੇ ਅੱਜ ਵੀ جنگ ਲੜ ਰਿਹਾ ਹੈ ਹੁਣ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੌਂਟਰਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ جنگ ਲੜ ਰਹੇ ਆ ਤੇ ਦੂਜੇ ਪਾਸੇ ਅਸੀਂ ਕਹਿ ਰਹੇ ਆ ਕਿ ਅਸੀਂ جنگ ਨਹੀਂ ਚਾਹੁੰਦੇ ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਪੰਜਾਬ جنگ ਨਹੀਂ ਚਾਹੁੰਦਾ ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ ਇਹ ਹਿੰਦੁਸਤਾਨ ਨੇ ਤੈਅ ਕਰਨਾ ਹੈ ਕਿਉਂ ਨੇ ਕਿਹੜੇ ਰਾਹ ਤੋਰਨਾ ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ ਅਸੀਂ ਜੰਗ ਨਹੀਂ ਚਾਹੁੰਦੇ ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਆ ਅਸੀਂ ਇੰਡੀਪੈਂਡੈਂਸ ਚਾਹੁੰਦੇ ਆ ਨਾ ਕਿ ਵਾਰ ਪਰ ਵਾਰ ਵਾਰ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲੀਟੀਕਲ ਜਿਹੜੀ ਸਮੱਸਿਆ ਆ ਜਿਹੜਾ ਕਨਫਲਿਕਟ ਆ ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ ਵਾਰ ਦੇ ਵਿੱਚ ਵਰਤੇ ਜਾਂਦੇ ਔਰ ਇੱਕ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਸ ਨੇ ਵਾਰ ਦੇ ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਜਿ ਤੁਹਾਨੂੰ ਜਾਣਕਾਰੀ ਸਰਦਾਰ ਕਮਲਪਾਲ ਸਿੰਘ ਉਹਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ ਇੱਥੇ ਸ਼ਾਂਤੀ ਲਿਆਉਣੀ ਆ ਤੇ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੇ ਸਾਡੇ ਦਾਅਵੇ ਨਿਰਾਸ਼ ਕਰਨ ਦੇ ਉਹਦੇ ਉੱਤੇ ਪੁਲ ਚਾੜ੍ਹਨੇ ਪੈਣੇ ਨੇ ਔਰ ਇਹ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੌਗ ਦੇ ਨਾਲ ਹੱਲ ਕਰਨਾ 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ ਜੇ ਉਹਦੀ ਜੜ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਹੈ ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਹੀ ਜਿਹੜੀਆਂ ਸਾਡੀਆਂ ਡਿਮਾਂਡਸ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਜਦੋਂ ਨਹੀਂ ਪੂਰਾ ਕੀਤਾ ਫਿਰ ਮੋਰਚੇ ਲੱਗਦੇ ਨੇ ਧਰਮਯੁੱਧ ਮੋਰਚੇ ਤੱਕ ਗੱਲ ਆਈ ਪੰਜਾਬੀ ਸੂਬਾ ਮੋਰਚਾ ਪਿਛੇ ਲੱਗਾ ਨਰੰਗਕਾਰੀ ਕਾਂਡ ਵਿੱਚ ਵਾਪਰੇ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੈਲੰਜ ਕਰਵਾਇਆ ਗਿਆ ਇਸ ਧਰਤੀ ਦੇ ਉੱਤੇ ਉਹ ਨਿਰੰਤਰ ਅੱਜ ਵੀ ਜਾਰੀ ਹੈ ਇਹ ਉਹੀ ਸਾਰੀਆਂ ਨਿੱਗੀਆਂ ਨਿੱਗੀਆਂ ਚੀਜ਼ਾਂ ਸੀ ਜਿਹੜੀਆਂ ਸਾਡੇ ਲਈ ਬੜੀਆਂ ਐਮ ਨੇ ਪਰ ਦੁਨੀਆ ਇਹਨੂੰ ਬੇਸ਼ੱਕ ਛੋਟੀਆਂ ਸਮਝਦੀ ਆਣ ਜਿਨ੍ਹਾਂ ਦੇ ਕਾਰਨ 84 ਤੱਕ ਹਾਲਾਤ ਪਹੁੰਚੇ ਤੇ ਅੱਜ ਵੀ ਜਿਉਂ ਚੀਜ਼ਾਂ ਹੱਲ ਨਹੀਂ ਹੋਈਆਂ ਤੇ ਇਹਦਾ ਮਤਲਬ ਕਿ ਜੰਗ ਦਾ ਤਰੀਕਾਕਰ ਬੇਸ਼ੱਕ ਬਦਲ ਗਿਆ ਹੋਵੇ ਇੰਡੀਆ ਨੇ ਸਾਨੂੰ ਮਾਰਨ ਦਾ ਸਾਨੂੰ ਸਪਰੈਸ ਕਰਨ ਦਾ ਸਾਨੂੰ ਦੱਬਣ ਦਾ ਤਰੀਕਾਕਰ ਬੇਸ਼ੱਕ ਬਦਲ ਲਿਆ ਹੋਵੇ ਪਰ ਇਹ ਕਦੇ ਵੀ ਲੌਂਗ ਟਰਮ ਦੇ ਵਿੱਚ ਕਾਮਯਾਬ ਨਹੀਂ ਹੋਣਾ ਕਿ ਇਸ ਤਰੀਕੇ ਨਾਲ ਤੁਸੀਂ ਚੁੱਪਚਾਪੀਤੇ ਲੋਕਾਂ ਨੂੰ ਦਬਲੀ ਜਾਓ ਉਹਨਾਂ ਦੇ ਹੱਕ ਖੋਈ ਜਾਓ ਤੇ ਬਾਅਦ ਚ ਨਾਲ ਦੇ ਨਾਲ ਇਹ ਵੀ ਕਹੀ ਜਾਓ ਕਿ ਇਸ ਖਿੱਤੇ ਦੇ ਵਿੱਚ ਸ਼ਾਂਤੀ ਆ ਗਈ ਇੱਥੋਂ ਤੱਕ ਕਿ ਤੁਸੀਂ ਮਹਿਸੂਸ ਕਰੋ ਗੱਲ ਨੂੰ ਮੈਂ ਇੱਕ ਆਪਣੀ ਗੱਲ ਕਹਿ ਕੇ ਪ੍ਰੋਗਰਾਮਸ ਤੇ ਆਵਾਂ ਜਿਹੜੇ ਉਹ ਲਿਖੇ ਨੇ ਇੰਡੀਅਨ ਹੋਮ ਮਿਨਿਸਟਰ ਵਾਰ-ਵਾਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਕਲੇਮ ਕਰਦੇ ਸੀ ਕਿ ਅਸੀਂ ਕਸ਼ਮੀਰ ਦੇ ਵਿੱਚ ਸ਼ਾਂਤੀ ਲੈਣ ਦੀ ਵਾਰ-ਵਾਰ ਕਲੇਮ ਕਰਦੇ ਸੀ ਆਮ ਪ੍ਰੈਸ ਨੂੰ ਡੀਲ ਕਰਨ ਤੋਂ ਲੈ ਕੇ ਆਮ ਆਪਣੀਆਂ ਸਟੇਜਾਂ ਤੋਂ ਭਾਸ਼ਣ ਦੇਣ ਤੋਂ ਲੈ ਕੇ ਆਪਣੀ ਪਾਰਲੀਮੈਂਟ ਤੱਕ ਇਹ ਗੱਲ ਕਲੇਮ ਕਰਦੇ ਵੀ ਅਸੀਂ ਕਸ਼ਮੀਰ ਦੇ ਵਿੱਚ ਨਾਰਮਲਿਟੀ ਲੈਣ ਦੀ ਕਸ਼ਮੀਰ ਦੇ ਵਿੱਚ ਅਸੀਂ ਸ਼ਾਂਤੀ ਲੈਣ ਦੀ ਔਰ ਉਹ ਸਾਰਾ ਉਹਨਾਂ ਦਾ ਦਾਵਾ ਇੱਕਦਮ ਠੋਸ ਹੋ ਗਿਆ ਔਰ ਕਿੱਥੇ ਦੇ ਕਿੱਥੇ ਹਾਲਾਤ ਪਹੁੰਚ ਗਏ ਸੋ ਇਹ ਇਹ ਗੱਲ ਨੂੰ ਜਿਹੜੀ ਗੱਲ ਸਮਝਣ ਵਾਲੀ ਹੈ ਵੀ ਜੇ ਵਾਕਿਆ ਸ਼ਾਂਤੀ ਲਿਉਣੀ ਹੈ ਇਸ ਕੀਤੇ ਦੇ ਵਿੱਚ ਫਿਰ ਲੋਕਾਂ ਦੀਆਂ ਭਾਵਨਾਵਾਂ ਸਮਝੇ ਇੰਡੀਆ ਵੀ ਸਮਝੇ ਪਾਕਿਸਤਾਨ ਵੀ ਸਮਝੇ ਔਰ ਜਿਹੜੇ ਲੋਕ ਨੇ ਇਹਨਾਂ ਨੂੰ ਬਕਾਇਦਾ ਜਿ ਠਹਿਰ ਬਿਠਾ ਕੇ ਤੇ ਇਹਨਾਂ ਦਾ ਮਸਲਾ ਜਿਹੜਾ ਹੈ ਉਹ ਹੱਲ ਹੋਣਾ ਚਾਹੀਦਾ ਪੰਜਾਬ ਦਾ ਤੇ ਕਸ਼ਮੀਰ ਦਾ ਜਿਹੜੀ 84 ਦੀ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਜੋ ਵਾਪਰਿਆ ਸਾਡੇ ਤੇ ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੇ ਆਪਣੇ ਉਸ ਸਮੇਂ ਦੇ ਪੋਲੀਟੀਕਲ ਲੀਡਰਸ਼ਿਪ ਦੇ ਇਸ਼ਾਰਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਜਿਸ ਬੇਅਦਬੀ ਦੀ ਦੁਹਾਈ ਅਸੀਂ ਅੱਜ ਪਾਉਂਨੇ ਆਂ ਵੀ ਕੋਈ ਇੱਕ ਜਾਂ ਦੋ ਬੰਦਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ ਇੰਡੀਅਨ ਆਰਮੀ ਨੇ ਸਾਡੀ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਨਾ ਜਾਣੇ ਕਿੰਨੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਾਤਨ ਸਰੂਪਾਂ ਦੀ ਬੇਅਦਬੀ ਆਪ ਕੀਤੀ ਕਿੰਨਾ ਅਨਮੋਲ ਖਜ਼ਾਨਾ ਸਾਡਾ ਇਥੋਂ ਲੁੱਟ ਕੇ ਲੈ ਗਏ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਇਦੇ ਵਿਰੋਧ ਦੇ ਵਿੱਚ ਵੀ ਉਹਦਾ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਹੈ ਤੇ ਉੱਠਦੀ ਰਹੇਗੀ ਪਰ ਉਸ ਪੀੜ ਨੂੰ ਆਪਣੇ سینਿਆਂ ਦੇ ਵਿੱਚ ਸਮਾ ਕੇ ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਵਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ ਝੱਲੀ ਖੁਦ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਉਹ ਸਪੀੜ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ ਦਾਲ ਖਾਲਸਾ ਹਰ ਸਾਲ ਕੱਲੂ ਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਅਰ 6 ਤਰੀਕ ਨੂੰ ਉਲਿਖਦਾ ਇਸੇ ਤਹਿਤ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਕਲੂਕਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਜਾਏਗਾ ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਰਾਮ ਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ ਸਾਰਾ ਗੱਡੀ ਦੇ ਸਾਹਮਣੇ ਦੀ ਹੋ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਾਮ ਤੇ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ। ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ। ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਆ ਕਿ ਜਿੱਥੇ 5 ਤਰੀਕ ਨੂੰ ਕੱਲੋ ਘਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ ਅੰਮ੍ਰਿਤਸਰ ਬੰਦੀ ਕਾਲ ਦਿੱਤੀ ਜਾਂਦੀ ਹੈ ਜਿਹੜੀ ਇਸ ਸਾਲ ਵੀ ਐਸ ਸੱਚ ਸਟੈਂਡ ਕਰਦੀ ਆ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਜਿਨ੍ਹਾਂ ਦੇ ਕਾਰੋਬਾਰ ਨੇ ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ ਕੈਮਿਸਟ ਨੇ ਉਹਨਾਂ ਦੀਆਂ ਸ਼ਾਪਸ ਨੇ ਜਿੱਥੇ ਐਮਰਜੈਂਸੀ ਸਭਾਵਾਂ ਚੱਲਦੀਆਂ ਨੇ ਹਸਪੀਟਲਸ ਨੇ ਉਹ ਆਮ ਤੀ ਤਰ੍ਹਾਂ ਖੁੱਲੇ ਰਹਿਣਗੇ ਆਵਾਜਾਈ ਕਿਸੇ ਦੇ ਨਹੀਂ ਰੋਕੀ ਜਾਏਗੀ ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ ਉਹਨਾਂ ਸਾਰਿਆਂ ਦੀ ਖੁੱਲ ਰਹੇਗੀ ਆਪਣੀ ਰੋਜ਼ੀਂ ਮਤਲਬ ਕਿਸੇ ਸੱਜਣ ਮੈਟਰਵਲ ਜਾਣਾ ਉਹ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਗਨ ਨਹੀਂ ਪਾਏਗਾ ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਗਨ ਨਹੀਂ ਪਾਇਆ ਜਾਏਗਾ ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ ਚਾਹੇ ਬੈਂਕਾਂ ਨੇ ਸਰਕਾਰ ਦੀਆਂ ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਔਰ ਜਿਹੜਾ 5 ਤਰੀਕ ਦਾ ਸਾਡਾ ਪ੍ਰੋਗਰਾਮ ਆ ਇਹ ਪੰਜਾਬ ਦੇ ਧਰਤੀ ਦੇ ਉੱਤੇ ਦਲ ਖਾਲਸਾ ਉਹ ਲੋ ਬਾਕੀ ਸਾਰੀਆਂ ਸਹਿਯੋਗੀਆਂ ਦੇ ਨਾਲ ਕੱਲੋ ਘਰ ਆਯਾਦਗਾਰੀ ਮਾਰਚ ਕੀਤਾ ਜਾਂਦਾ ਹੈ ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਸਿੱਖ ਕੌਮ ਵੱਸੀ ਆ ਜਿੱਥੇ-ਜਿੱਥੇ ਜਾ ਕੇ ਅਸੀਂ ਵਸੇ ਆ ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ ਇੱਕ ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸਿੱਖ ਫੈਡਰੇਸ਼ਨ ਦੀ ਯੂਕੇ ਔਰ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਉੱਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਜਾਦ ਦੇ ਵਿੱਚ ਇਸੇ ਤਰੀਕੇ ਨਾਲ 7 ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੇ ਪ੍ਰੋਗਰਾਮ ਕੀਤੇ ਜਾਣੇ ਨੇ 8 ਨੂੰ ਕੈਨੇਡਾ 8 ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ ਸੋ ਹੋਰ ਬਾਕੀ ਜਿੱਥੇ ਜੜੀਆਂ ਕੰਟਰੀਜ਼ ਨੇ ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ ਸੋ ਉਹਨਾਂ ਲੋਕਾਂ ਨੂੰ ਵੀ ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਤੁਹਾਡੇ ਨੇੜੇ-ਨੇੜੇ ਜਿੱਥੇ-ਜਿੱਥੇ ਵੀ ਇਸ ਘੱਲੂਕਾਰੇ ਨੂੰ ਯਾਦ ਕੀਤਾ ਜਾਣਾ ਹੈ ਪ੍ਰੋਗਰਾਮ ਮਨਾਏ ਜਾਣੇ ਨੇ ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਸਿੱਖ ਸੰਗਤਾਂ ਉੱਥੇ ਜ਼ਰੂਰ ਨਾਤਮਸਤਕ ਹੋਣ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇੰਡੀਆ ਦੇ ਨਾਲ-ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਕਿ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਹਾਂ ਸਾਡੀ ਪੀੜ ਸੱਜਰੀਆ ਤੇ ਸਾਡਾ ਸੰਘਰਸ਼ ਨਿਰੰਤਰ ਜਾਰੀ ਹੈ ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਹੈ ਇਸ ਨੂੰ ਇੱਕ ਟੋਟਲਿਟੀ ਦੇ ਵਿੱਚ ਲੈਣਾ ਚਾਹੀਦਾ ਹੈ ਕਿ ਇਹ ਅਲੱਗ-ਅਲੱਗ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਕਿਤੇ ਮਨਾ ਰਿਹਾ ਕੋਈ ਕਿਤੇ ਅਸੀਂ ਇਸ ਗੱਲ ਦਾ ਮਤਲਬ ਪ੍ਰਗਟਾਵਾ ਕਰਦੇ ਹਾਂ ਕਿ ਇਹ ਜਿੱਥੇ-ਜਿੱਥੇ ਵੀ ਮਨਾਇਆ ਜਾ ਰਿਹਾ ਆ ਸਿੱਖ ਜਥੇਬੰਦੀਆਂ ਦੇ ਆਪਸੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਜਿਹਦੀ ਜਿੱਥੇ ਸਮਰੱਥਾ ਹੈ ਉਹ ਉੱਥੇ ਮਨਾ ਰਿਹਾ ਸੋ ਅਸੀਂ ਸਾਰਿਆਂ ਦਾ ਸਹਿਯੋਗ ਦਾ ਐਲਾਨ ਵੀ ਕਰਦੇ ਆ ਆਪਣੀ ਸੰਗਤ ਨੂੰ ਅਪੀਲ ਵੀ ਕਰਦੇ ਆ ਕਿ ਜਿੱਥੇ ਵੀ ਇਰੈਸਪੈਕਟਿਵ ਕਿ ਉਹ ਕਿਹੜੀ ਪਾਰਟੀ ਕਿਹੜੇ ਜਥੇਬੰਦੀ ਮਨਾ ਰਹੀ ਉਹਨੂੰ ਇੱਕ ਪਾਸੇ ਰੱਖ ਕੇ ਇਸ ਸੰਘਰਸ਼ ਦੇ ਵਿੱਚ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਜਿੱਥੇ-ਜਿੱਥੇ ਪ੍ਰੋਗਰਾਮ ਮਨਾਏ ਜਾ ਰਹੇ ਨੇ ਉੱਥੇ ਲਗਾਉਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਬਾਹਰ ਵੀ ਮੀਡੀਆ ਨੂੰ ਬੈਨ ਕੀਤਾ ਜਾਂਦਾ ਪਰ ਸਾਰਿਆਂ ਨੂੰ ਮਨਾ ਕੀਤਾ ਹੈ ਸਾਰੀ। ਨਹੀਂ ਉਹ ਮੈਨੂੰ ਲੱਗਦਾ ਜਿਹੜਾ ਅੰਦਰ ਅਕਾਲ ਤਖਤ ਸਾਹਿਬ ਦੇ ਹੁੰਦਾ ਹੈ ਉੱਥੇ ਬੈਨ ਕਰਦੇ ਨੇ ਪਰ ਉਹਨਾਂ ਦਾ ਉੱਥੇ ਇੱਕ ਉਹ ਆਪਣਾ ਕੈਮਰਾ ਲਾਉਂਦੇ ਨੇ ਜਿਹੜਾ ਸਾਰਿਆਂ ਨੂੰ ਮਿਰਛਾ ਉਹਨਾਂ ਲੇਖ ਦੇ ਦਿੰਦੇ ਹੋਣਗੇ। ਸੋ ਉੱਥੇ ਬੈਨ ਨਹੀਂ ਕੀਤਾ ਜਾਂਦਾ। ਅੰਦਰ ਜੇ ਸਾਰਾ ਮੀਡੀਆ ਜਾਏਗਾ ਤੇ ਉਹ ਵੈਸੇ ਵੀ ਤੀ ਵੇਖੋ ਡਿਸਪਲਿਨ ਜਿਹੜਾ ਮੈਨੂੰ ਲੱਗਦਾ ਉਹ ਭੰਗ ਹੋਏਗਾ। ਇਸ ਕਰਕੇ ਉਹ ਕਰਦੇ ਨੇ ਪਰ ਜਿਹੜਾ ਉੱਥੇ ਉਹ ਕਰਦੇ ਨੇ ਉਹਦਾ ਉਹ ਲਿੰਕ ਤੁਹਾਨੂੰ ਸਾਰਿਆਂ ਨੂੰ ਦਿੰਦੇ ਨੇ। ਉਹ ਅਸੀਂ ਹਰ ਸਾਲ ਹੀ ਵੇਖਦੇ ਹਾਂ ਸਾਰੇ ਚੈਨਲਾਂ ਦੇ ਉੱਤੇ ਗੱਲ ਚੱਲਦੀ ਲੋਬਾ ਦੇ ਦਿੱਤਾ ਕੋਈ ਤਾਲਵੀਂ ਮੀਟਿੰਗ ਹੋਈ ਕਿ ਕਿਸ ਤਰ੍ਹਾਂ ਨਾ ਮਨਾਏ ਜਾਣ ਕਿ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਦਿੱਤੀ ਉਹ ਦਾਸਮਾਦ ਨੂੰ ਜਿਹੜਾ ਪੱਗੀ ਜੀ ਨੇ ਸਵਾਲ ਕੀਤਾ ਉਹਦਾ ਇਹ ਕਿ ਸਿਲੈਕਟਿੰਗ ਜਾਂ ਜੇ ਜਿਹੜਾ ਮੀਡੀਆਸ ਬੋਲਦੇ ਵੀ ਸਿਲੈਕਟਿੰਗ ਹੀ ਆਉਂਦਾ ਹੈ ਜਿਸ ਤਰ੍ਹਾਂ ਹੋਰ ਜਿਸ ਤਰ੍ਹਾਂ ਤੁਸੀਂ ਜਾਂ ਹੋਰ ਵੀ ਉਹ ਸ਼ਾਰਟ ਵਗੈਰਾ ਨਹੀਂ ਹੈਵੇਲੇ ਬਲੂ ਵੈਸੇ ਅਸੀਂ ਬਹੁਤ ਵਾਰੀ ਐਸਜੀਪੀਸੀ ਨੂੰ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਪੁਰਖ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ ਹੈ ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਹੈ ਔਰ ਕੁਝ ਸਮੇਂ ਦੇ ਵਿੱਚ ਹੀ ਅਕਾਲ ਪੁਰਖ ਸਾਹਿਬ ਦੇ ਜੱਜ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹ ਪੇਟ ਕਰਕੇ ਸਮਾਪਤ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਪ੍ਰਕਰਮਾ ਦੇ ਵਿੱਚ ਉਹ ਆਪਣਾ ਪ੍ਰਕਟਾਵਾ ਕਰਦੀਆਂ ਨੇ ਆਪਣੀ ਗੱਲ ਮੀਡੀਆ ਦੇ ਸਾਹਮਣੇ ਕਹਿੰਦੀਆਂ ਨੇ ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ ਸੋ ਅਸੀਂ ਸ਼ਰੋਣੀ ਕਮੇਟੀ ਵਿੱਚ ਗੱਲ ਚੁੱਕਿਆ ਕਿ ਜਦੋਂ ਪੂਰੇ ਪੰਜਾਬ ਤੋਂ ਸੰਗਤ ਆਈ ਹੁੰਦੀ ਹੈ ਕਿਉਂ ਨਾ ਅਕਾਲਪੁਰ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਕਾਲਤਖ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪ੍ਰਕਰਮਾ ਦੇ ਵਿੱਚ ਇਕੱਤਰ ਹੋਈ ਹੈ ਉਹ ਇੱਥੇ ਆਪਣੇ ਆਪਣੇ ਤੌਰ ਤੇ ਮੀਡੀਆ ਨੂੰ ਅਡਰੈਸ ਕਰਨ ਦੀ ਬਜਾਏ ਜਾਂ ਆਪਣੇ ਤੌਰ ਤੇ ਤੁਸੀਂ ਅਡਰੈਸ ਸਿਸਟਮ ਤੋਂ ਬੋਲਣ ਦੀ ਬਜਾਏ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚੱਲੋ ਉੱਥੇ ਢਾਡੀ ਵੀ ਹੋਣਗੇ ਔਰ ਉੱਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਹੈ ਸਰ ਮੈਂ ਤਾਂ ਵਿੱਚ ਵੀ ਮਨਾਇਆ ਜਾਂਦਾ ਪ੍ਰੋਗਰਾਮ ਉੱਥੇ ਤੁਸੀਂ ਸ਼ਿਰਕਤ ਕਰੋ ਮੈਥੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ ਉਹ ਸੇਮ ਪ੍ਰੋਗਰਾਮ ਹੁੰਦਾ ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦ ਹੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ ਅਸੀਂ ਅੰਮ੍ਰਿਤਸਰ ਸਾਡਾ ਕੇਂਦਰਤ ਹੁੰਦਾ ਔਰ ਇਸ ਕਰਕੇ ਜਿਹੜੇ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ ਪ੍ਰੋਗਰਾਮ ਕਿਤੇ ਵੀ ਹੋਵੇ ਜੂਨ 83 ਦੇ ਕੱਲੂ ਘਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ ਉਹਨਾਂ ਸਾਰੀਆਂ ਥਾਵਾਂ ਤੇ ਅਸੀਂ ਪਹੁੰਚੀਏ ਮਤਲਬ ਜਿਸਮਾਨੀ ਤੌਰ ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਹੈ ਇੱਕ ਜਥੇਦਾਰ ਨੂੰ ਤੁਲੁਕਾਰਾ ਦਿਵਸ ਤੇ ਜਥੇਦਾਰ ਅਕਾਲ ਤਖਤ ਫਾਰਮ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸੁਵਧਨ ਕਰਦੇ ਆ ਸਰ ਦੰਨ ਘਾਲਤਾ ਗਿਆਨੀ ਘੜਗੱਜ ਨੂੰ ਮਾਨਤਾ ਦਿੰਦਾ ਹੈ ਦੇਖੋ ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਹੈ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਕਲ ਚਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਗਿਆਨੀ ਗੁਰਬਚਨ ਸਿੰਘ ਤੋਂ ਉਸ ਤੋਂ ਬਾਅਦ ਦੇ ਜਥੇਦਾਰਾਂ ਨੂੰ ਮੰਨਿਆ ਨਹੀਂ ਕਿਉਂਕਿ ਸਰਬਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਔਰ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਉਸ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ 체크 ਕਰ ਤੁਸੀਂ ਇਹ ਵੇਖੋ ਕਿ ਜਿਹੜੇ ਜਿਹੜੀ ਸੰਗਤ 6 ਜੂਨ ਨੂੰ ਕਲਪਤਖ ਸਾਹਿਬ ਤੇ ਇਕੱਤਰ ਹੁੰਦੀ ਹੈ ਉਹਨਾਂ ਵਿੱਚੋਂ ਬਹੁਤਾਂ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਦੀ ਸੋ ਯਾਨੀ ਜਿਹੜੇ ਗੜਗੱਜ ਨੇ ਜਿਹੜੇ ਹੁਣ ਆਏ ਨੇ ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ ਚੋਰੀ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਔਰ ਕੌਮ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਔਰ ਬਹੁਤ ਵੱਡਾ ਇੱਕ ਵਿਵਾਦ ਖੜਾ ਹੋਇਆ ਮੈਨੂੰ ਲੱਗਦਾ ਹੈ ਕਿ ਗਿਆਨੀ ਗੜਗੱਜ ਉਹਨਾਂ ਨੂੰ 6 ਜੂਨ ਨੂੰ ਕੌਮ ਦਾ ਗੁੱਸੇ ਤੇ ਰੋਧ ਦਾ ਸਾਹਮਣਾ ਕਰਨਾ ਪਏਗਾ ਇਸ ਸਮੇਂ ਦਾ ਜੋ ਵੀ ਸੁਨੇਹਾ ਹੋਏਗਾ ਉਹ ਉਹ ਹਾਂਜੀ ਜੋ ਵੀ ਉਹਨਾਂ ਦਾ ਸੁਨੇਹਾ ਹੈ ਉਹਨੂੰ ਮੰਨਿਆ ਜਾਏਗਾ ਸੁਨੇਹਾ ਕੌਮ ਦੇ ਹਿੱਤ ਵਿੱਚ ਹੈ ਪੰਥ ਦੇ ਹਿੱਤ ਵਿੱਚ ਹੈ ਸੰਘਰਸ਼ ਦਾ ਤੇ ਉਹ ਸਾਰਿਆਂ ਦੇ ਲਈ ਸਾਂਝਾ ਹੈਗਾ ਕੱਲੇ ਸਾਡੇ ਲਈ ਥੋੜੀ ਜਿਹੀ ਗੜਗੱਜ ਦਸੇਦਾਰ ਸਾਹਿਬ ਨੇ ਇਹ ਧਿਆਨ ਨੂੰ ਮੰਡਲਣ ਨੂੰ ਨਹੀਂ ਮਿਲਗੇ ਨੇ ਬਸੋ ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਜਿਹੜੇ ਧਰਮੀਆਂ ਵਾਲਾ ਉਹ ਨਹੀਂ ਆਏ ਸੀ ਕਿ ਮਤਲਬ ਦੇ ਜਿੰਨੇ ਜਮਾ ਕਿ ਜੀ ਮਤਲਬ ਜਿੰਨੇ ਜਿੰਨੇ ਸਾਰੇ ਇਕੱਠੇ ਹੋ ਜਾਣ ਉਹ ਤੇ ਜੀ ਦੇਖੋ ਸਾਡੀ ਜੋ ਉਹਨਾਂ ਨੂੰ ਉਹਨਾਂ ਨੇ ਧਿਆਨ ਸਿੰਘ ਮਾਨ ਦੇ ਨਾਲ ਉਹ ਕਿਉਂਕਿ ਬਿਮਾਰ ਚੱਲ ਰਹੇ ਨੇ ਉਹਨਾਂ ਦਾ ਪਤਾ ਲਿਆ ਇੱਕ ਚੰਗੀ ਪਹਿਲ ਕਦਮੀ ਕੀਤੀ ਅਸੀਂ ਕਹਿ ਸਕਦੇ ਹਾਂ ਇੱਕ ਏਕਤਾ ਵਾਲੇ ਪਾਸੇ ਨੂੰ ਗੱਲ ਹੋ ਰਹੀ ਹੈ ਕਿ ਇਕੱਠੇ ਹੋਇਆ ਜਾਵੇ ਹੁਣ ਉਹ ਏਕਤਾ ਦੇ ਜਿਹੜੀਆਂ ਕੋਸ਼ਿਸ਼ਾਂ ਨੇ ਉਹਨੂੰ ਬੂਰ ਪੈਂਦੇ ਨੇ ਉਹ ਇਕੱਠੇ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਔਰ ਮੇਰੀ ਮੇਰੀ ਸਾਡੀ ਇੱਕ ਜਾਣਕਾਰੀ ਹੋਰ ਵੀ ਹੈ ਇਹ ਕਾਲ ਤੱਕ ਸਾਹਿਬ ਦੇ ਸਤਰੇ ਦੇ ਵਿੱਚ ਇੱਕ ਕੋਸ਼ਿਸ਼ ਇਹ ਵੀ ਹੋ ਰਹੀ ਹੈ ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਐਸ ਵਾਰ ਉਹ ਮੰਜੀ ਸਾਹਿਬ ਦੀਵਾਨ ਹਾਲ ਵੀ ਹੋ ਸਕਦਾ ਹੈ ਕਿ ਦੀਵਾਨ ਸਜਾਇਆ ਜਾਂ ਸਮਾਗਮ ਕੀਤਾ ਜਾਵੇ ਇਸ ਪ੍ਰੈਜ਼ੈਂਟ ਜੱਜਦਾਰ ਜਿਹੜੀ ਸ਼੍ਰੋਮਣੀ ਕਮੇਟੀ ਦੇ ਜੱਜਦਾਰ ਨੇ ਉਹਨਾਂ ਦੀ ਦੇਖ ਰੇਖ ਹੈ ਪਰ ਹਲੀ ਤੱਕ ਗੱਲ ਸਾਹਮਣੇ ਨਹੀਂ ਆਈ ਪਰ ਅੰਦਰ ਅੰਦਰ ਕੋਸ਼ਿਸ਼ਾਂ ਜਾਰੀ ਨੇ ਸੋ ਇਕਤਾ ਦੀਆਂ ਕੋਸ਼ਿਸ਼ਾਂ ਹਰ ਪਾਸੇ ਚੱਲ ਰਹੀਆਂ ਨੇ ਜਦ ਜਦ ਉਹ ਸਾਡੇ ਸਾਹਮਣੇ ਆਣ ਗਿਆ ਅਸੀਂ ਆਪਸ ਵਿੱਚ ਵਿਚਾਰ ਕਰਕੇ ਪੰਥ ਦੇ ਹਿੱਤ ਵਿੱਚ ਸੰਘਰਸ਼ ਦੇ ਹਿੱਤ ਵਿੱਚ ਸੰਘਰਸ਼ ਨੂੰ ਅੱਗੇ ਤੋਰਨ ਦੇ ਹਿੱਤ ਵਿੱਚ ਫੈਸਲੇ ਲਵਾਂਗੇ। ਜੀ ਪਟਨਾ ਸਾਹਿਬ ਤੇ ਸਿੱਖੋ ਹੁਕਮਨਾਮਾ ਨਿਕਣਾਗਾ ਨਿਕਲਗਾ ਜੀ ਉਹਨਾਂ ਦੇ ਖਿਲਾਫ ਉਹਨਾਂ ਦੀ ਕਮੇਟੀ ਨੇ ਵੀ ਖੇਤੀ ਕੀਤੀ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਗਾਦਰ ਸਾਹਿਬ ਸਰਵੋੱਚ ਹੈ ਉਹ ਕੋਈ ਆਰਡਰ ਨਹੀਂ ਕਰ ਸਕਦਾ ਤੇ ਤੁਸੀਂ ਉਹਨਾਂ ਨੂੰ ਆਰਡਰ ਕਰੀ ਜਾਂਦੇ ਇਹਦੇ ਬਾਰੇ ਕੋਈ ਤੁਹਾਡਾ ਕੋ ਦੋਨਾਂ ਪਾਸੇ ਮਜ਼ਾਕ ਬਣਾਇਆ ਗਿਆ। ਮर्याਦਾ ਦਾ ਧਰਮ ਦਾ ਰਵਾਇਤਾਂ ਦਾ ਟ੍ਰੈਡੀਸ਼ਨਸ ਦਾ ਦੋਮਾਂ ਪਾਸੇ ਮਜ਼ਾਕ ਬਣਿਆ। ਆਹ ਦੇਖੋ ਇਹ ਚੀਜ਼ਾਂ ਇਨ੍ਹਾਂ ਥਾਵਾਂ ਤੇ ਬੈਠ ਕੇ ਵੀ ਜੇ ਇਸ ਤਰੀਕੇ ਦਾ ਨਾਲ ਮਜ਼ਾਕ ਕੀਤਾ ਜਾਵੇ ਮਜ਼ਾਕ ਬਣਾਇਆ ਜਾਵੇ ਤੇ ਇਹ ਸਭ ਤੋਂ ਦੁੱਖ ਦੀ ਗੱਲ ਹੁੰਦੀ ਹੈ ਅਸੀਂ ਦੁਨੀਆ ਨਾਲ ਲੜ ਰਹੇ ਆ ਆਪਣੀ ਆਜ਼ਾਦੀ ਲਈ ਆਪਣੇ ਨਿਆਰੇਪਣ ਲਈ ਆਪਣੀ ਅਟਲੀ ਪਛਾਣ ਲਈ ਔਰ ਸਾਡੀਆਂ ਸੰਸਥਾਵਾਂ ਤੇ ਬੈਠੇ ਬੰਦੇ ਜਿਹੜੇ ਧਾਰਮਿਕ ਬੰਦੇ ਨੇ ਜਿਹੜੇ ਮਤਲਬ ਆਗੂ ਆਗੂ ਨੇ ਧਾਰਮਿਕ ਆਗੂ ਨੇ ਉਹ ਇਸ ਤਰ੍ਹਾਂ ਦੇ ਛੋਟੀਆਂ ਹਾਸੋ ਹੀ ਨਹੀਂ ਗੱਲਾਂ ਕਰਨ ਮਜ਼ਾਕ ਬਣਾ ਤੇ ਬਹੁਤ ਦੁਖਦਾਈ ਹੈ ਔਰ ਅਸੀਂ ਇਸ ਦਿਨ ਨੂੰ ਇਸ ਜੀ ਦਿਨ ਖੇਤੀ ਕਰਦੇ ਆ ਜੋ ਇਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ। ਹਰਪਾਲ ਸਿੰਘ ਜੀ ਕੱਲੂ ਘਾਰਾ ਮੌਕੇ ਜਿਸ ਕਿਸੇ ਬੰਦੇ 10 ਮਿੰਟ ਖਾਲ ਦੇ ਮੁੱਢੀ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ ਉਹ ਜਥੇਬੰਦੀ ਦੀ ਸਕੂਲੀਅਤ ਜਿਹੜੀ ਹੈ ਕੱਲੂ ਘਾਰਾ ਦਿਵਸ ਤੇ ਨਹੀਂ ਹੋ ਰਹੀ ਇਸ ਲਈ ਮੈਂ ਸਾਰਿਆਂ ਨੂੰ ਗੱਲ ਖਾਲਸਾ ਵੀ ਸੋਚਦਾ ਹੈ ਇਸ ਬਾਰੇ ਜਿਸ ਜਥੇਬੰਦੀ ਦੇ ਲੜੀ ਉੱਥੇ ਸ਼ਹੀਦ ਹੋਏ ਨੇ ਉਹ ਜਿਹੜੇ ਬੰਦੇ ਆ ਵੀ ਕਹਿ ਰਹੇ ਸੀ ਉਹਨਾਂ ਨੂੰ ਸਤਿਕਾਰ ਦੇਣਾ। ਇਹ ਸਵਾਲ ਤਾਂ ਬੱਬਰ ਨਾਮ ਸਿੰਘ ਨੂੰ ਕਰਨਾ ਚਾਹੀਦਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਨਾਮ ਸਿੰਘ ਨੂੰ ਆਪਣੇ ਅਮਨੇ ਸਾਹਮਣੇ ਖੜਾ ਕਰ ਲਈਏ ਤੇ ਫਿਰ ਸਲਾਹ ਤੇ ਸਾਡੀ ਇਹ ਹੈ ਮੇਰੇ ਖਿਆਲ ਬਾਬਾ ਨਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ ਬਹੁਤ ਉੱਪਰ ਜਾ ਚੁੱਕੇ ਨੇ ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ ਨਹੀਂ ਪਰ ਤੁਸੀਂ ਇਹਨਾਂ ਨੂੰ ਇਹਦਾ ਹੱਲ ਕੀ ਹੈ ਇਹਦਾ ਕੀ ਹੱਲ ਇਹਦਾ ਹੱਲ ਹੈ ਉਹਨਾਂ ਨੂੰ ਆਉਣਾ ਚਾਹੀਦਾ ਬਿਲਕੁਲ ਆਉਣਾ ਚਾਹੀਦਾ ਇੱਕ ਜਗ੍ਹਾ ਸਾਰੀ ਕੌਮ ਦਾ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ ਹੈ ਉਹਨਾਂ ਨੂੰ ਆਉਣਾ ਚਾਹੀਦਾ ਅਗਰ ਉਹ ਨਹੀਂ ਆ ਰਹੇ ਤੇ ਕੋਈ ਵਜਾ ਦੱਸਣ ਕਿ ਕਿਉਂ ਨਹੀਂ ਆ ਰਹੇ ਤੇ ਜੇ ਕੋਈ ਵਜਾ ਨਹੀਂ ਹੈ ਫਿਰ ਉਹਨਾਂ ਦੀ ਉਹਨਾਂ ਦੀ ਇਹ ਉਹਨਾਂ ਦੇ ਪਾਰਟ ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਬਿਨਾਂ ਵਜਾ ਨਹੀਂ ਆ ਰਹੇ ਉਹ ਕਹਿੰਦੇ ਸੀ ਉਸ ਸਥਾਨ ਤੇ ਮਨਾਣਾ ਹੁੰਦਾ ਸੀ ਕਰਕੇ ਪ੍ਰਬੰਧ ਕਰਦੇ ਹੁੰਦੇ ਸੀ ਪ੍ਰਬੰਧ ਪ੍ਰਬੰਧ ਬਾਬਾ ਜੀ ਪ੍ਰਬੰਧ ਮੁਖੀ ਨੇ ਆਪ ਦੀ ਕਰਨੇ ਹੁੰਦੇ ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਸੀ ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ ਜਦੋਂ ਆਉਂਦੇ ਸੀ ਪ੍ਰਬੰਧ ਉਹਦੋਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ ਤੇ ਪਰ ਆਣਾ ਤਾਂ ਹੀ ਤਾਂ